ਕੀ ਕਹੇ ਕਿ ਕਿਤਰਾ ਪਹੁੰਚੇ ਕਿਸ ਤਰ੍ਹਾਂ ਦੀ ਜਿਹੜੀ ਹੈ ਕਸ਼ਟ ਪਰੀ ਦੱਸਤਾ ਤੁਹਾਡੀ ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਤੇ ਕਿਹੜੇ ਰੂਟ ਤੋਂ ਸੀ ਪਹੁੰਚਿਆ ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀੜੀ ਅੰਮ੍ਰਿਤਸਰ ਕੋ ਮੇਰੀ ਫਲਾਈਟ ਸੀੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਹੀ ਬੰਬੇ ਤੱਕ ਬੰਬੇ ਤੋਂ ਮੇਰੀ ਫਲਾਈਟ ਹੋਈ ਆਪਣੇ ਨਿਰੋਬੀਆ ਤੱਕ ਉਹ ਪਹੁੰਚ ਜਾਂਦੀ ਹੈ ਆਪਣੇ ਕਿਨੀਆਂ ਦੇ ਵਿੱਚ ਉਤੋਂ ਫਿਰ ਮੇਰੀ ਫਲਾਈਟ ਉਹੀ ਡਕਾਰਦੀ ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਾਮ ਤੋਂ ਜੁਰਪ ਤੱਕ ਹੋਈ ਸੀ ਜੁਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੂਰੀਨੇਮ ਤੱਕ ਇਹ ਸਾਰਾ ਜਿਹੜਾ ਰਸਤਾ ਇਹ ਫਲਾਈਟ ਦਾ ਰਸਤਾ ਹੈ ਸੂਰੀਨੇਮ ਤੱਕ ਉਸ ਤੋਂ ਬਾਅਦ ਸਾਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ ਯੂ ਐਸ ਏ ਤੱਕ ਅਮਰੀਕਾ ਤੱਕ ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ ਜਿਹੜਾ ਕਿ ਸੂਰੀਨੇਮ ਤੋਂ ਗਵਾਨਾ ਗਏ ਸੀ ਅਸੀਂ ਗਵਾਨਾ ਤੋਂ ਬਾਅਦ ਬਲੀਵੀਆ ਗਏ ਆ ਬਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਆ ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਆ ਬ੍ਰਾਜ਼ੀਲ ਤੋਂ ਬਾਅਦ ਇਕਵਾਡੋਰ ਆ ਜਾਂਦਾ ਹੈ ਇਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਆ ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ ਸਰਕਾ ਤਾਂ ਕਿੰਨਾ ਰਸਤਾ ਰਿਹਾ ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਇਹ ਸਰ ਤਕਰੀਬਨ ਹੀ ਜੰਗਲੀ ਰਸਤਾ ਆ ਜੋ ਐਥੋਂ ਆਪਣਾ ਸੂਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਹੀਂ ਦੀਵਾਰ ਕ੍ਰੋਸ ਨਹੀਂ ਨਾ ਕਰਦੇ ਉਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ ਤੇ ਇਹ ਜਿਹੜੇ ਜਿਹੜੀ ਕੋਈ ਵੀ ਕੰਟਰੀ ਆ ਨਾ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਤੇਰੂ ਬ੍ਰਾਜ਼ੀਲ ਕੋਸਟਾਰੀਗਾ ਕੋਈ ਵੀ ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬੈਣ ਦੀ ਜਗ੍ਹਾ ਹੁੰਦੀ ਜਿਹਦੇ ਵਿੱਚ 10-15 15 ਬੰਦੇ ਬਿਠਾ ਦਿੰਦੇ ਗੋਡੇ ਜੋੜ ਕੇ ਬਾਥਰੂਮ ਵੀ ਇਹ ਕਹੇ ਵਾਲੇ ਬੋਤਲਾਂ ਚ ਕਰਨਾ ਪੈਂਦਾ ਆ ਬਿਸਕਟ ਦੇ ਦਿੰਦੇ ਵਿੱਚ ਟੋਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ 70 ਦਿਨ ਤਾਂ ਮੈਂ ਮੈਗੀ ਖਾਦੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ ਜੇ ਮੈਂ ਖਾਂਦਾ ਹਾਂ ਟਿੱਡ ਪੀੜ ਹੁੰਦੀ ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਹਾਂ ਪਲਾਸਟਿਕ ਦੇ ਚੌਲ ਹੁੰਦੇ ਸੀ ਪਾਣੀ ਗੰਦਾ ਸੀਗਾ ਪਾਣੀ ਚ ਫਿਲਟਰ ਕਰਨਾ ਪੈਸਾ ਹੁੰਦਾ ਸੀ ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸੀਪ ਸੀ ਨਾ ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ ਉਦੋਂ ਅਸੀਂ ਇਹ ਕਹਿੰਨੇ ਆ ਕਿ ਜਾਂ ਤਾਂ ਇੱਥੋਂ ਵਾਪਸ ਚਲ ਜਾਈਏ ਇਦਾਂ ਦਾ ਸਫਰ ਨਾ ਅੱਗੇ ਮਿਲ ਜੇ ਪਰ ਸਾਨੂੰ ਬੰਦਿਆਂ ਨੇ ਕਿਹਾ ਸੀ ਕਿ ਇਹੀ ਸਫਰ ਆ ਮਤਲਬ ਕਿਸਤੀ ਵਾਲਾ ਅਗਲੇ ਜੰਗਲੀ ਜੰਗਲੀ ਇਲਾਕਾ ਹੀ ਆ ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ ਉਹਦੇ ਵਿੱਚ ਅਸੀਂ ਮਤਲਬ ਮਗਰਮਾਸ਼ ਬਹੁਤ ਦੇਖਿਆ ਰਿਹਾ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਆਈਆ ਬਹੁਤ ਜ਼ਿਆਦਾ ਮਾੜੇ ਹਾਲ ਸੀਗੇ ਬੰਦਾ ਇਹ ਕਹਿੰਦਾ ਸੀ ਕਿ ਮੈਂ ਆ ਕਿੱਥੇ ਗਿਆ ਹਾਂ ਜਿਹੜਾ ਪਨਾਮਾ ਅਸੀਂ ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਸੀਗੇ ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਉਂਦਾ ਵਾ ਡੋਂਕਰ ਡੋਂਕਰ ਬ੍ਰੇਕ ਕਰਨ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ ਫਿਰ ਉੱਥੇ ਰਾਤ ਰੱਖਦੇ ਆ ਇਹਦੇ ਵਿੱਚ ਖਾਣ ਪੀਣ ਲਈ ਮਾਸਾ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪੇਲੀਆਂ ਰੋਟੀਆਂ ਆ ਖਾ-ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਦੋਂ ਸਾਰ ਅਸੀਂ ਦਵਾਰ ਕ੍ਰੋਸ ਕਰ ਲਈ ਆ ਨਾ ਉੱਥੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਹੀ ਬੰਦਿਆਂ ਨੂੰ ਕਿ ਡੋਨਾਲ ਟ੍ਰੰਕ ਦਾ ਡਰੇ ਆ ਗਿਆ ਵੀ ਬੰਦੇ ਰਿਪੋਰਟ ਹੋਣੇ ਆ ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ ਅਸੀਂ ਜਦੋਂ ਦੁਆਰ ਕ੍ਰੋਸ ਕੀਤੀ ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ ਸਾਰਾ ਕੁਝ ਚੈੱਕ ਕੀਤਾ ਸੀ ਆ ਚਲੋ ਸਾਡੇ ਕੋ ਨਿਕਲਣਾ ਕੀ ਕਿਉਂਕਿ ਅਸੀਂ ਤਾਂ ਕ੍ਰੋਸ ਹੀ ਕਰਨਗੇ ਸਾਲਮ ਲੈਣ ਵਾਸਤੇ ਗਏ ਸੀ ਬੈਗ ਬੂ ਖਾਲੀ ਕੀਤੇ ਉਹਨਾਂ ਨੇ ਤਸ਼ਮੇ ਤੁਸ਼ਮੇ ਲਵਾ ਦਿੱਤੇ ਆ ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਗਲਤ ਹੋਈ ਆ ਮੈਂ ਤਾਂ ਚਲੋ ਗੁਰਸੇਕ ਹੀ ਤਕਰੀਬਨ ਹੋਰ ਬੰਦੇ ਮੈਂ ਅਮਰਤਹਾਰੀ ਸਿੱਖੀ ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਹਨੂੰਨ ਇੰਗਲਿਸ਼ ਨਹੀਂ ਆਉਂਦੀ ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਪਰ ਉੱਥੇ ਬੰਦਾ ਬੋਲਦਾ ਨਹੀਂ ਡਰਦਾ ਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈ ਇਹ ਕਰਕੇ ਐ ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਿਹਦੇ ਤੋਂ ਬੰਦੇ ਦੀ ਤਲਾਸ਼ੀ ਤਲੂਸੀ ਕਰਕੇ ਛੱਡ ਦਿੰਦੇ ਆ ਨਾ ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਿਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ ਜਿਵੇਂ ਸਾਡੇ ਵੀ ਉੱਥੇ ਹੀ ਪਏ ਆ ਖੁੱਲਿਆਂ ਜੂੜਾਂ ਜੂੜਿਆਂ ਦੇ ਨਾਲ ਖੁੱਲਿਆਂ ਵਾਲਾਂ ਦੇ ਨਾਲ ਹੱਥ ਘੜੀਆਂ ਪੈਰਾਂ ਨੂੰ ਇਹ ਦਾੜੀក៏ ਇਕੱਠੀ ਹੈ ਦਾੜੀ ਸਰ ਇਹ ਮੇਰੀ ਵੈਸੇ ਡੋਂਕਰ ਨੇ ਕਟਾਈ ਆ ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸਤ ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ ਇਹ ਦਾੜੀ ਮੇਰੀ ਡੋਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜਵਾਨਾਂ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ ਤੇ ਇਹਨਾਂ ਨੇ ਕੀ ਕੀਤਾ ਵਾ ਇਹ ਮੇਰੇ ਨਾਲ ਸੱਤ ਬੰਦੇ ਸੀਗੇ ਹੋਰ ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ ਸੱਤ ਬੰਦੇ ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ ਸੱਤ ਬੰਦੇ ਜਾਣੇ ਆ ਨਾ ਇਹ ਵੀ ਤੇਰੇ ਕਰਕੇ ਜਾਣੇ ਆ ਤੇ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫਿਰ ਜਾ ਸਕਦੇ ਨੇ ਹਾਂਜੀ ਮਜਬੂਰ ਕੀਤਾ ਗਿਆ ਕਿ ਉਹਦਾ ਇਹ ਜਾ ਨਹੀਂ ਸਕਦੇ ਵੀ ਤੇ ਮੈਂ ਬਥੇਰਾ ਗਿਆ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ ਮੈਂ ਮਤਲਬ ਦਾੜਾ ਕਤਲ ਕਰਾ ਸਕਦਾ ਮੈਂ ਉੱਥੋਂ ਹੀ ਬੜੀ ਮੁਸ਼ਕਿਲ ਵਿੱਚ ਬਚਾ ਕੇ ਲਿਆ ਮੈਂ ਯਾਰ ਹੁਣ ਰਹਿਣ ਦੋ ਉਹ ਫਿਰ ਹਰਾਸਮੈਂਟ ਬੜਾ ਕਰਦੇ ਤਿੰਨ ਚਾਰ ਦਿਨ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਫੋਨ ਫੋਲਿਆ ਉਹਨਾਂ ਨੇ ਮੇਕੋ ਮੈਂ ਬੜਾ ਤਰਲੇ ਮਿੰਤਾ ਮਾਰੇ ਆ ਤੇ ਮੈਨੂੰ ਵਿੱਚ ਮੁੰਡੇ ਹੀ ਮੇਰੇ ਨਾਲ ਤੇ ਗਰਦਾਸਪੁਰ ਦੇ ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ ਤੇ ਕਿਸੇ ਨੇ ਸੁਣੀ ਗੱ ਉਸ ਤੋਂ ਬਾਅਦ ਫਿਰ ਕੀ ਕਰ ਸਕਦੇ ਤੁਹਾਨੂੰ ਪਤਾ ਜਦੋਂ ਬਗਾਨੇ ਦੇਸ ਗਏ ਮੰਦਣੀ ਪੈਣੀ ਸੀ ਉਹਨਾਂ ਦੇ ਨੂੰ ਇਹ ਪਤਾ ਲੱਗਿਆ ਰਿਪੋਰਟ ਕਰਨਾ ਉਹਨੂੰ ਕੀ ਲਾਸੀ ਬਾਕੀਆਂ ਦੇ ਤੁਹਾਡੇ ਸਾਰੇ ਸਰ ਪਹਿਲੋਂ ਨਹੀਂ ਹਾਨੂੰ ਕਿਸੇ ਨੂੰ ਵੀ ਪਤਾ ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਰਿਪੋਰਟ ਹੋਣੀ ਆ ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਹਾਰ ਹੋ ਰੇ ਨਾ ਹੋਣ ਲੱਗ ਪੈਂਦਾ ਨਾ ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ ਵੈਲਕਮ ਕਰਾ ਕੇ ਤੇ ਯੂ ਐਸ ਏ ਛੱਡ ਦੇਣਾ ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਣਾਵਾ ਦਿੰਦੇ ਆ ਉਥੋਂ ਪਤਾ ਲੱਗ ਜਾਂਦਾ ਕਿ ਸਾਨੂੰ ਰਿਪੋਰਟ ਹੀ ਕਰ ਲੱਗੀ ਹੈ ਜਦੋਂ ਜਹਾਜ਼ ਦੇ ਵਿੱਚ ਲੈ ਗਏ ਜਹਾਜ਼ ਦੇ ਵਿੱਚ ਬਿਠਾਤਾ ਜਿਹੜਾ 2 ਤਰੀਕ ਨੂੰ ਜਹਾਜ਼ ਉਤਰਿਆ ਆ ਬਾਕੀ ਸੇ ਪੰਜ ਜੀ ਨੂੰ ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ ਚ ਲੈ ਜਾਣਾ ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜੂਗਾ 3 ਘੰਟੇ ਦਾ ਜਦੋਂ ਕਹਿੰਦੇ 7 ਘੰਟਿਆਂ ਬਾਅਦ ਸਟੇ ਹੋਇਆ ਸਾਨੂੰ ਉਹ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ ਉਥੋਂ ਫਿਰ ਉਹ ਵਿੱਚ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਦਾ ਟੱਕਰਾ ਹੀ ਮਾਰਦੇ ਆਏ ਕਿ ਇੱਕ ਹਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਣਾ ਮਰਨ ਕਿਥੋਂ ਕਿਉਂਕਿ ਮਰਿਆ ਜਾਣਾ ਨਹੀਂ ਪੈਰਾਂ ਨੂੰ ਵੀ ਸੰਗਲੀਆਂ ਲਾਈਆਂ ਹੱਥਾਂ ਨੂੰ ਵੀ ਹੱਥ ਕੜੀਆਂ ਲਾਈਆਂ ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਕੜੀਆਂ ਖੋਲੀਆਂ ਜਹਾਜ਼ ਤੋਂ ਥੱਲੇ ਉਦੋਂ ਵੀਡੀਓ ਵਾਇਰਲ ਹੋ ਗਈਆਂ ਪਤਾ ਲੱਗ ਗਿਆ ਸੀਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਨੂੰ ਦੁਰਵਿਚਾਰ ਤੇ ਜਦੋਂ ਹੁਣ ਅਸੀਂ ਆਏ ਆ ਆਪਣਾ 27 ਤਰੀਕ ਆਪਨਾ ਕੱਲ ਆਏ ਸੀ ਜਿਹੜੇ ਤੇ ਸਾਡਾ ਇਹਨਾਂ ਨੇ ਅਮਰਸਰ ਜਹਾਜ لینڈ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨੇ ਮਾੜਾ ਸੁਲੂਕ ਤਾਂ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ ਆਲਿਆ ਨਾ ਮੈਨੂੰ ਨਹੀਂ ਪਤਾ ਸਾਨੂੰ ਇੱਕ ਵਾਰੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਕੱਲ ਆਏ ਸੀ ਜਿਹੜੇ ਤੇ ਸਾਡਾ ਇਹਨਾਂ ਨੇ ਅਮਰਸਰ ਜਹਾਜ لینڈ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਪੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਦਾ ਮਾੜਾ ਅਖਸਰੂਕਤ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਯਾਜ ਵਾਲਿਆਂ ਨੂੰ ਅਮੀ ਨੂੰ ਨਹੀਂ ਪਤਾ ਸਾਨੂੰ ਇੱਕ ਵਾਰੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਤੇ ਇੱਕ ਸੇਬ ਹੀ ਇੱਕ ਲੇਜ ਹੀ ਆ ਉਹ ਵੀ ਵੀ ਚੁਕੀਆਂ ਨੇ ਖਾ ਲਿਆ ਕਿਉਂਕਿ ਕਈ ਖਾਣ ਤੋਂ ਡਰਦੇ ਹੀ ਉਹਨਾਂ ਨੂੰ ਇਹ ਕੀ ਅੰਦਰ ਲੈਟਰਿੰਗ ਬਾਥਰੂਮ ਹੈਗਾ ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ ਜੇ ਖਾ ਲਿਆ ਤੇ ਲੈਟਰਿੰਗ ਕਰਨ ਦੇਣੀ ਹੈ ਕਿ ਨਹੀਂ ਹੱਥ ਘੜੀਆਂ ਤੇ ਖੋਲਦੇ ਨਹੀਂ ਸੀ ਉਹ ਤੋਂ ਵਿਚਾਰੇ ਖਾਂਦੇ ਪੀਂਦੇ ਨਹੀਂ ਸਿਰਫ ਪਾਣੀ ਪੀ ਲੈਂਦੇ ਪਾਣੀ ਪੀਨ ਲਿਓ ਇੱਕ ਹੱਥ ਖੋਲ ਦੇਂਦੇ ਹੀ ਬੰਦਾ ਬਾਥਰੂਮ ਕਰ ਲੈਂਦਾ ਹੈ ਉਹ ਹੱਥ ਘੜੀਆਂ ਮੈਂ ਸਿਰਫ ਮਤਲਬ ਲੈਂਡ ਜਾਜ ਲੈਂਡ ਹੋਣ ਤੋਂ ਪਹਿਲਾਂ ਇਹਨਾਂ ਨੇ ਸਰ ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਹੀ ਨਾ ਉਹ 40 ਲੱਖ ਰੁਪਏ ਦੀ ਹੋਈ ਸੀ ਮਤਲਬ ਕਿ ਅਮਰੀਕਾ ਪਾਰ ਕਰਾਉਣ ਦੀ ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ ਉਹ ਕਹਿੰਦੇ ਸੀ ਵੀ ਤੈਨੂੰ ਸੇਫ ਕਢਾ ਦਾਂਗੇ ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦਵਾਂਗੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਾਮੈਂਟੋ ਕਹੇਗਾ ਕਿਤੇ ਵੀ ਕਹੇਗਾ ਮਤਲਬ ਐਲਏ ਕਹੇਗਾ ਤੈਨੂੰ ਉੱਥੇ ਭੇਜ ਦਵਾਂਗੇ ਉਹਦੇ ਵਿੱਚ ਫਿਰ ਇਹਨਾਂ ਨੂੰ ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇੰਨਾ ਹੀ ਕਿ ਮਤਲਬ 35-36 ਲੱਖ ਰੁਪਈਆ ਮੈਨੂੰ ਫੌਜ ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜੁਵੈਲਰੀ ਜਿਹੜੀ ਸੀ ਨਾ ਉਹ ਵੇਚ ਵਟ ਕੇ ਮਤਲਬ ਮੈਂ 40 ਲੱਖ ਰੁਪਈਆ ਇਕੱਠਾ ਕੀਤਾ ਸੀ ਤੇ ਬਾਕੀ ਮੈਂ ਯਾਰ ਮੇਰੇ ਕੋਲ ਹੁਣ ਹੈ ਨਹੀਂ ਜੇ ਉਹ 14 ਲੱਖ ਰੁਪਈਆ ਦੇ ਬਦਲੇ ਜਿਹੜਾ ਹੋ ਰਹੀ ਨਾ ਮੈਂ ਇਹਨਾਂ ਨੂੰ 14 ਲੱਖ ਦੇਣਾ ਉਹ 14 ਲ ਏਜੰਟ ਕੋ ਮੇਰੇ ਕੋਲ ਆ ਗਏ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ ਉਹ ਕਹਿੰਦਾ ਵੀ ਕੱਲ ਬਹਿ ਕੇ ਗੱਲਬਾਤ ਕਰਾਂਗੇ ਜੇ ਤਾਂ ਮੇਰੇ ਨਾਲ ਕੱਲ ਬਹਿ ਕੇ ਗੱਲਬਾਤ ਕਰਦਾ ਠੀਕ ਆ ਨਹੀਂ ਤਾਂ ਫਿਰ ਮੈਂ ਕੱਲ ਨੂੰ ਬੁਲਾ ਕੇ ਤੇ ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣੀ ਮੈਂ ਤੁਸੀ ਸਰਕਾਰ ਤੋਂ ਵੀ ਮੰਗ ਕਰਦਾ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਸਾਡੇ ਨਾਲ ਬਹੁਤ ਜ਼ਿਆਦਾ ਤਕਾ ਹੋ ਗਿਆ ਵੈਸੇ ਇਹਦੇ ਐਸਜੀਪੀਸੀ ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਕਿ ਕਦੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉਥੋਂ ਸਿੱਖ ਬੰਦਿਆਂ ਦਾ ਤੁਸੀਂ ਇਹ ਦੇਖੋ ਕਿ ਜਦੋਂ ਜਹਾਜ਼ ਦੇ ਵਿੱਚ ਉਤਰੇ ਆ ਨਾ ਉੱਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਦੇ ਹੀ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਹੀ ਸਾਰਿਆਂ ਦੇ ਜੂੜੇ ਖੇល ਰਹੇ ਹੀ ਨਾ ਕਿਸ ਦੇ ਕੋਈ ਪਰਨਾ ਨਾ ਕੋਈ ਇੰਨਾ ਬਹੁ ਬੁਰੇ ਹਾਲ ਹੀ ਗੇ ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਨੇ ਕੰਮ ਖਤਮ ਆ ਇਹਨਾਂ ਨੂੰ ਚਾਹੀਦਾ ਹੈ ਇਹ ਵੀ ਜਦੋਂ ਜਹਾਜ਼ ਚ ਉਤਰੇ ਆ ਨਾ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸੀਟ ਤੇ ਮਤਲਬ ਇਹਨੂੰ ਦਮਾਲਾ ਸਜਾਓ